ਅਸੀਂ ਅੱਜ ਪਹੁੰਚੇ ਹਾਂ ਪਿੰਡ ਖੋਖਰ ਫੋਜੀਆਂ ਵਿੱਚ, ਜਿੱਥੇ ਕਿ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਿਆ ਕਿ ਚੋਲਾ ਸਾਹਿਬ ਦਾ ਮੇਲਾ ਬਹੁਤ ਹੀ ਸ਼ਰਧਾ ਭਾਵ ਨਾਲ ਕੱਢਿਆ ਜਾ ਰਿਹਾ ਹੈ। ਇਸ ਚੋਲਾ ਸਾਹਿਬ ਦੇ ਮੇਲੇ 'ਚ ਖੋਖਰ ਫੋਜੀਆਂ ਵਿੱਚ ਕੋਈ ਸੰਗਤਾਂ ਵੇਖੋ ਦੂਰੋਂ ਦੂਰੋਂ ਪਹੁੰਚ ਕੇ ਅੱਜ ਪਿੰਡ ਖੋਖਰ ਫੋਜੀਆਂ ਪਹੁੰਚੀਆਂ ਹੋਈਆਂ ਹਨ। ਕਿ ਦੇਖਣ ਨੂੰ ਮਿਲਿਆ ਕਿ ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਹੁੰਦੀ ਰਹੀ ਸੀ ਤੇ ਗਲੇ ਵੀ ਪੈਂਦੇ ਰਹੇ ਸੀ ਕਿ ਸੰਗਤਾਂ ਦਾ ਇਕੱਠ ਨਹੀਂ ਟੁੱਟਿਆ, ਕਿ ਸੰਗਤਾਂ ਦਾ ਵਿਸ਼ਵਾਸ ਨਹੀਂ ਟੁੱਟਿਆ ਕਿ ਗੁਰੂ ਮਹਾਰਾਜ ਦੇ ਦਰਸ਼ਨ ਕਰ ਲੂ। ਅੱਜ ਅਸੀਂ ਪਹੁੰਚ- ਪਹੁੰਚੇ ਹਾਂ ਪਿੰਡ ਖੋਖਰ ਫੋਜੀਆਂ ਵਿੱਚ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਨਾਲ ਹੀ ਉੱਥੋਂ ਦੇ ਮੌਜੂਦ ਸੰਗਤਾਂ ਨਾਲ ਗੱਲਬਾਤ ਕਰਨੀ ਆ, ਉਹਨਾਂ ਦਾ ਕੀ ਕਹਿਣਾ ਹੈ। ਦੇਖਦੇ ਰਹੋ ਪੂਰੀ ਰਿਪੋਰਟ News Punjab ਤੇ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਅਸੀਂ ਪਿੰਡ ਖੋਖਰ ਫੋਜੀਆਂ ਪਹੁੰਚੇ ਕਿ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਿਆ ਕਿ ਸੰਗਤਾਂ ਕਾਫੀ ਦੂਰੋਂ ਦੂਰੋਂ ਚੱਲ ਕੇ ਅੱਜ ਪਿੰਡ ਖੋਖਰ ਫੋਜੀਆਂ ਪਹੁੰਚੀਆਂ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤੇ ਤੁਹਾਡਾ News Punjab ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਸੀਂ ਇਹ ਸਾਡੀ ਕਵਰੇਜ ਵਾਸਤੇ ਆਏ ਹੋ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਚੋਲਾ ਸਾਹਿਬ ਦਾ ਮੇਲਾ ਲੱਗਦਾ, ਇਹ ਖੜਿਆਲਾ ਸੈਣੀਆਂ ਹੁਸ਼ਿਆਰਪੁਰ ਤੋਂ ਸੰਗਤ ਪੈਦਲ ਚੱਲ ਕੇ ਆਉਂਦੀ ਹੈ ਤੇ ਡੇਰਾ ਬਾਬਾ ਨਾਨਕ ਜਾ ਕੇ ਇਹ ਚਾਰ ਤਰੀਕ ਨੂੰ ਸਮਾਪਤ ਹੁੰਦਾ। ਉਹਦੇ ਸੰਬੰਧ ਚ ਪਿੰਡ ਖੋਖਰ ਫੌਜੀਆਂ ਦੀ ਸਮੂਹ ਸਾਧ ਸੰਗਤ ਤੇ ਐਨ ਆਰ I ਵੀਰ ਜਿਹੜੇ ਮਿਲ ਕੇ ਇਹ ਜੋ ਲੰਗਰ ਚੱਲ ਰਿਹਾ ਤੁਹਾਡੇ ਸਾਹਮਣੇ, ਜਿਹੜੇ ਪ੍ਰਬੰਧ ਕੀਤੇ ਗਏ ਨੇ, ਇਹ ਸਾਰੀ ਸੰਗਤ ਵੱਲੋਂ ਕੀਤੇ ਗਏ ਨੇ।
ਸਰ ਦੇਖੀਏ ਤੇ ਜਿਸ ਤਰ੍ਹਾਂ ਵਿਆਹ ਸ਼ਾਦੀ ਨਹੀਂ ਹੁੰਦੀ, ਇਸ ਤਰ੍ਹਾਂ ਪੰਡਾਲ ਵਿੱਚ ਜਿਹੜਾ ਟੈਂਟ ਪਲੇਟਾਂ ਲੱਗੀਆਂ ਹੋਈਆਂ ਵਾ, ਇਸ ਤਰ੍ਹਾਂ ਕਰਸ਼ੇ ਨਾਲ ਪਾਉਂਦੇ ਆ ਕਿ ਇਸ ਤਰ੍ਹਾਂ ਵਿਆਹ ਨਹੀਂ ਹੁੰਦਾ, ਕਿਸੇ ਤਰ੍ਹਾਂ ਦਾ ਪ੍ਰੋਗਰਾਮ ਆ ਜਾਂਦਾ ਵਾ, ਤੇ ਦੇਖਣ ਨੂੰ ਬਹੁਤ ਖੁਸ਼ੀ ਮਿਲੀ ਹੈ ਕਿ ਸੰਗਤਾਂ ਲੰਗਰ ਆਰਾਮ ਨਾਲ ਛਕਦੀਆਂ ਪਈਆਂ। ਰਸ਼ ਤੇ ਹੈਗਾ ਹੀ ਹੈਗਾ ਵਾ ਕਿ ਪਲੇਟਾਂ ਵੇਖ ਵੇਖਣ ਨੂੰ ਕਿਤੇ ਪਿਆਰ ਨਾਲ ਲੰਗਰ ਲੋਕ ਛਕਣ ਡੇ ਆ।
ਵੇਖੋ ਜੀ, ਸੰਗਤ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਇਹ ਬਫੇ ਟਾਈਪ ਲੰਗਰ ਆ। ਜੇ ਪੰਗਤਾਂ 'ਚ ਲੰਗਰ ਛਕਾਇਆ ਜਾ ਤੇ ਉਸ ਬਹੁਤ ਔਖਾ ਹੋਏਗਾ। ਬਫੇ ਟਾਈਪ ਹੈ ਕਿ ਲੈ ਕੇ ਸੰਗਤ ਅੱਗੇ ਚੱਲਦੀ ਜਾਂਦੀ ਹੈ ਤੇ ਅਸੀਂ ਚੇਅਰਾਂ ਦਾ ਪ੍ਰਬੰਧ ਆ, ਸਾਡੇ ਕੋਲ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਆ। ਸੰਗਤ ਵੱਲੋਂ, ਖੋਖਰ ਫੌਜੀਆਂ ਦੀ ਸੰਗਤ ਵੱਲੋਂ, ਸਮੂਹ ਐਨ ਆਰ I ਵੀਰਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ।
ਆਹ ਦੇਖੀਏ ਚ- ਸ਼੍ਰੀ ਚੋਲਾ ਸਾਹਿਬ ਦਾ ਮੇਲੇ ਸੰਗਤਾਂ ਇਸੇ ਤਰ੍ਹਾਂ ਹੀ ਹਰ ਸਾਲ ਇਸੇ ਤਰ੍ਹਾਂ ਹੀ ਪੁੱਜਦੀਆਂ ਪਿੰਡ ਖੋਖਰ ਫੋਜੀਆਂ 'ਚ।
ਬਿਲਕੁਲ ਜੀ, ਇਸੇ ਤਰ੍ਹਾਂ ਹੀ ਹਰ ਸਾਲ ਇੱਥੇ ਰੌਣਕ ਹੁੰਦੀ ਹੈ। ਸੰਗਤਾਂ ਦੇ ਅ, ਪੈਦਲ ਚੱਲ ਕੇ ਆਉਂਦੀਆਂ ਨੇ। ਲਾਗੇ ਛਾਗੇ ਦੇ ਵੀ ਵੀਹ ਪੱਚੀ ਪਿੰਡ ਨੇ ਜਿਹੜੇ ਇੱਥੇ ਆ ਕੇ ਸਾਡੇ ਕੋਲ ਲੰਗਰ ਛਕਦੇ ਨੇ। ਬਹੁਤ
ਕਿੰਨਾ ਚਿਰ ਹੋ ਗਿਆ ਤਾਂ ਇਦਾਂ ਹੀ ਲੰਗਰ ਚੱਲਦੇ ਨੂੰ ਕਿ ਸੰਗਤਾਂ ਆਉਂਦੀਆਂ ਨਾਲੇ ਤਾਂ?
ਇਹ ਅ, ਮੇਰੀ ਹੋਸ਼ ਤੋਂ ਪਹਿਲਾਂ ਦਾ ਹੀ ਇਹ ਅ, ਲੰਗਰ ਚੱਲ ਰਹੇ ਨੇ ਇੱਥੇ ਖੋਖਰ ਫੌਜੀਆਂ 'ਚ ਤੇ ਹੁਣ ਵੀ ਜਿਉਂ-ਜਿਉਂ ਅੱਗੇ ਡਿਵੈਲਪਮੈਂਟ ਹੋ ਰਹੀ ਆ, ਉਸ ਤਰ੍ਹਾਂ ਹੀ ਹੁਣ ਜਿਸ ਤਰ੍ਹਾਂ ਇਹ ਸ਼ੈੱਡ ਬਣਾਇਆ ਸੰਗਤ ਦੇ ਸਹਿਯੋਗ ਨਾਲ, ਸਾਡੇ ਗੁਰਮੀਤ ਸਿੰਘ ਚੱਠਾ ਸਾਹਿਬ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ ਯੂਕੇ ਤੋਂ।
ਸਰ ਦੇਖੀਏ ਤੇ ਭੈਣਾਂ ਵੀ ਕਿੱਦੇ ਪਿਆਰ ਨਾਲ ਸੰਗਤਾਂ ਨੂੰ ਲੰਗਰ ਛਕਾਉਂਦੀਆਂ, ਪੈਦਲ ਸਾਈਡ ਤੇ ਵੀਰ ਵੀ ਲੱਗੇ ਹੋਏ ਆ, ਕਿਸੇ 'ਚ ਕੋਈ ਭੇਦਭਾਵ ਨਹੀਂ ਆ, ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਵੇਖੋ ਜੀ, ਇਹ ਸੰਗਤ ਦਾ ਉਤਸ਼ਾਹ, ਇਹ ਬਾਬੇ ਨਾਨਕ ਦੀ ਕਿਰਪਾ, ਇਹ ਸਾਰਿਆਂ ਦੀ ਸਿਰ ਤੇ ਉਹਨਾਂ ਦਾ ਹੀ ਹੱਥ ਹੈ ਤੇ ਜਦੋਂ ਉਹਨਾਂ ਦਾ ਹੱਥ ਹੋਵੇ ਤੇ ਫਿਰ ਕਿਰਪਾ ਹੀ ਹੁੰਦੀ ਸਾਰਿਆਂ ਤੇ।
ਸਰ ਦੇਖੀਏ ਤੇ ਸੰਗਤਾਂ ਦਾ ਵੇਖੋ ਕਿੰਨਾ ਜ਼ਿਆਦਾ ਇਕੱਠ ਆ, ਲੰਗਰ ਆਰਾਮ ਨਾਲ ਛਕਦੀਆਂ ਪਈਆਂ, ਹਰ ਥਾਂ ਤੇ ਹਰ ਇੱਕ ਵੈਰਾਈਟੀ ਲੱਗੀ ਆ, ਕਿਤੇ ਫਰੂਟ, ਕਿਤੇ ਲੰਗਰ, ਕਿਤੇ ਗੰਨੇ ਦਾ ਰਸ ਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਸਾਰਾ ਵੇਖੋ ਜੀ, ਸੰਗਤ ਦੇ ਸਹਿਯੋਗ ਨਾਲ ਹੀ ਹੈ, ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈ। ਇਹ ਸਾਰਾ ਸੰਗਤ ਹੀ ਕਰ ਰਹੀ ਹੈ ਜੋ ਕੁਝ ਕਰ ਰਹੀ ਹੈ। ਇਹਦੇ 'ਚ ਜਿੰਦਾ ਵੀ ਸਹਿਯੋਗ ਆ, ਸਾਰਾ ਸੰਗਤ ਦਾ ਹੀ ਸਹਿਯੋਗ ਹੈ, ਸਾਡੇ ਐਨ ਆਰ I ਵੀਰਾਂ ਦਾ ਸਹਿਯੋਗ ਹੈ।
ਤੁਸੀਂ ਸਰ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਚੋਲਾ ਸਾਹਿਬ ਸੰਗਤ ਜਾਂਦੀਆਂ ਸੰਗਤਾਂ ਨੂੰ?
ਸੰਗਤਾਂ ਨੂੰ ਸੰਦੇਸ਼ ਹੈ ਕਿ ਸਭ ਤੋਂ ਪਹਿਲਾਂ ਤੇ ਸੰਗਤਾਂ ਨੂੰ ਚੋਲਾ ਸਾਹਿਬ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ, ਤੇ ਅਸੀਂ ਚਾਹਾਂਗੇ ਕਿ ਆਉਂਦੇ ਸਾਲ ਨੂੰ ਵੀ ਸੰਗਤਾਂ ਇਦਾਂ ਹੀ ਇੱਥੇ ਦਰਸ਼ਨ ਕਰਨ ਤੇ ਸਾਡੇ ਕੋਲ ਹਾਜ਼ਰੀ ਲਵਾਉਣ ਤੇ ਬਾਬੇ ਨਾਨਕ ਦੀ ਕਿਰਪਾ ਇਦਾਂ ਹੀ ਬਣੀ ਰਹੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਮੇਜਰ ਮਨਮੋਹਨ ਸਿੰਘ, ਪਿੰਡ ਖੋਖਰ ਫੌਜੀਆਂ ਦਾ ਰਹਿਣ ਵਾਲਾ ਹਾਂ। ਜੋ ਮੈਂ ਕਿ ਪਿਛਲੇ ਸਤਾਹਠ ਸਾਲ ਤੋਂ ਇਹ ਸੰਗ ਜੋ ਨਾਲ ਦੇਖ ਰਿਹਾ ਹਾਂ, ਇਹ ਖਡਾਲਾ ਸੈਣੀਆਂ ਤੋਂ ਚੱਲ ਕੇ ਆਉਂਦਾ ਹੈ ਪਰ ਰਸਤੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਦੀ ਸੰਗਤ ਹੁੰਦੀ ਹੋਈ ਡੇਰਾ ਬਾਬਾ ਨਾਨਕ ਪਹੁੰਚਦੀ ਹੈ। ਤੇ ਇਹ ਖੋਖਰ ਫੌਜੀਆਂ ਦੇ ਵਿੱਚ ਤਿੰਨ ਮਾਰਚ, ਹਰ ਸਾਲ ਦੀ ਤਰ੍ਹਾਂ ਤਿੰਨ ਮਾਰਚ ਨੂੰ ਸੰਗ ਖੋਖਰ ਫੌਜੀਆਂ ਵਿੱਚ ਪਹੁੰਚਦਾ। ਸੁੱਖ ਫੌਜੀਆਂ ਵਿੱਚ ਵੱਧ ਤੋਂ ਵੱਧ ਪਿੰਡ ਵਾਲੇ ਜ- ਰਲ ਕੇ ਸੇਵਾ ਕਰਦੇ ਆ, ਤੇ ਮੈਂ ਪ- ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਜ- ਸੰਗ ਜਿਹੜਾ ਇਦਾਂ ਹੀ ਚੱਲਦਾ ਰਹੇ ਤੇ ਇਦਾਂ ਹੀ ਪਿੰਡ ਵਾਲੇ ਦੀ ਸੇਵਾ ਕਰਦੇ ਰਹਿਣ।
ਸਰ ਦੇਖੀਏ ਤੇ ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਪੈਣ ਦੀ ਸੀ, ਇੰਨਾ ਗਲਾ ਵੀ ਪਿਆ ਤੇ ਫਿਰ ਵੀ ਸੰਗਤਾਂ ਦਾ ਵਿਸ਼ਵਾਸ ਨਹੀਂ ਗੁਰੂ ਮਹਾਰਾਜ ਤੋਂ ਉੱਠਿਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹਦੇ ਬਾਰੇ ਮੈਂ ਸੰਗਤਾਂ ਦਾ ਇਹੋ ਕਹਿ ਦੇਣਾ ਵੀ ਸੰਗਤਾਂ ਦਾ ਇੰਨਾ ਵਿਸ਼ਵਾਸ ਹੈ, ਇੰਨੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਕਿ ਸੰਗਤਾਂ ਅ, ਦੇਖੋ ਪਿੱਛੇ ਗਲਾ ਵੀ ਪਿਆ, ਫੁੱਟ ਫੁੱਟ ਗਲਾ ਪੈ ਗਿਆ ਕਈਆਂ ਜਗ੍ਹਾ ਤੇ, ਫਿਰ ਵੀ ਸੰਗਤਾਂ ਜਿਹੜੀਆਂ ਨੇ ਆਪਣਾ ਕੋਈ ਉਹਨਾਂ ਨੇ ਮਨੋਬਲ ਜਿਹੜਾ ਨੀਵਾਂ ਨਹੀਂ ਕੀਤਾ। ਪੂਰੇ ਮਨੇ ਮਨ ਮਨੋਬਲ ਨੂੰ ਕਾਇਮ ਕਰਦੇ ਹੋਏ ਆ ਕੇ ਤੇ ਆਪਣਾ ਜਿਹੜਾ ਇਹ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਸਤੇ ਚੋਲਾ ਸਾਹਿਬ ਜਾ ਰਹੇ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਜੀ, ਪਹਿਲਾਂ News Punjab ਵਾਲਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਜੋ ਇੱਥੇ ਕਵਰੇਜ ਕਰਨ ਵਾਸਤੇ ਆਏ ਆ ਸੰਗ ਦੀ, ਗੁਰੂ ਨਾਨਕ ਪਾਤਸ਼ਾਹ ਜੀ ਦੀ, ਇਹ ਚੋਲੇ ਸਾਹਿਬ ਦੇ ਮੇਲੇ ਦੀ ਜੀ। ਇਹ ਕਵਰੇਜ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ।
ਸਰ ਦੇਖੀਏ ਤੇ ਅੱਜ ਪਿੰਡ ਖੋਖਰ ਫੋਜੀਆਂ ਵਿੱਚ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਅੱਜ ਦਰਸ਼ਨ ਕਰਨ ਲਈ ਖੋ- ਪਿੰਡ ਖੋਖਰ ਫੋਜੀਆਂ ਪਹੁੰਚੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ ਭਾਜੀ, ਬੜੀ ਦੂਰੋਂ ਦੂਰੋਂ ਸੰਗਤਾਂ ਵਿਦੇਸ਼ਾਂ ਚੋਂ ਵਿਦੇਸ਼ਾਂ ਚੋਂ ਜਿੱਦਾਂ ਖਡਾਲਾ ਸੈਣੀਆਂ ਤੋਂ ਸੰਗਤ ਆ ਰਹੀ ਆ, ਬੜੇ ਬਾਹਰੋਂ ਸਾਰੇ ਸਾਡੇ ਵੀਰ ਖੋਖਰ ਫੌਜੀਆਂ ਦੇ ਵੀ ਆਏ ਆ, ਕੋਈ ਅਮਰੀਕਾ ਚੋਂ, ਕੋਈ ਕੈਨੇਡਾ, ਕੋਈ ਆਸਟ੍ਰੇਲੀਆ ਚੋਂ ਆਏ ਭਾਜੀ। ਬੜੀ ਦੂਰੋਂ ਦੂਰੋਂ ਸੰਗਤਾਂ ਆਈਆਂ, ਹੋਰ ਪਿੰਡਾਂ ਦੀਆਂ ਵੀ ਸੰਗਤਾਂ ਇੱਥੇ ਹਾਜ਼ਰ ਨਾਜ਼ਰ ਹੋਈਆਂ, ਸੇਵਾ ਕਰਨ ਡੀਆਂ, ਨਾਲੇ ਲੰਗਰ ਛਕਣ ਡੀਆਂ ਜੀ, ਨਾਲੇ ਗੁਰੂ ਮਹਾਰਾਜ।
ਸਰ ਦੇਖੀਏ ਤੇ ਕੱਲ ਪਰਸੋਂ ਲਗਾਤਾਰ ਮੀਂਹ ਪੈਂਦਾ ਪਿਆ, ਅੱਜ ਸਵੇਰੇ ਵੀ ਪੈਣ ਡੇ, ਗਲੇ ਇੰਨੇ ਪਏ, ਕੀ ਸੰਗਤਾਂ ਦਾ ਵਿਸ਼ਵਾਸ ਨਹੀਂ ਟੁੱਟਾ ਗੁਰੂ ਦਾ ਮਹਾਰਾਜ ਦੇ ਦਰਸ਼ਨ ਕਰਨ ਤੋਂ? ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ ਭਾਜੀ, ਜਿੱਦਾਂ ਮੀਂਹ ਪੈਂਦਾ ਹੀ, ਬਾਰਿਸ਼ ਹੋਣ ਡਈ ਸੀ ਨਾ, ਨਾਲ ਹੀ ਸੰਗਤਾਂ ਚੱਲੀ ਜਾਂਦੀਆਂ, ਜਾਪ ਕਰੀ ਜਾਂਦਾ, ਸੰਗਤਾਂ ਦਾ ਵਿਸ਼ਵਾਸ ਨਹੀਂ ਟੁੱਟਾ। ਗੁਰੂ ਮਹਾਰਾਜ ਦੇ ਤੇ ਇੰਨਾ ਵਿਸ਼ਵਾਸ ਆ ਵੀ ਸੰਗਤਾਂ ਵੀ ਨਾਲ ਨਾਲ ਚੱਲੀ ਗਈਆਂ, ਨਾਲ ਨਾਲ ਬਾਰਿਸ਼ ਹੁੰਦੀ ਗਈ। ਅੱਜ ਦਿਨ ਚੜਿਆ, ਕੋਈ ਲੱਗੀ ਧੁੱਪ ਲੱਗੀ ਆ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸੰਗਤਾਂ ਦਾ ਵਿਸ਼ਵਾਸ ਨਹੀਂ ਟੁੱਟਾ ਭਾਜੀ।
ਸਰ ਇੱਥੇ ਹਰ ਸਾਲ ਪਿੰਡ ਖੋਖਰ ਫੌਜੀ ਇਸੇ ਤਰ੍ਹਾਂ ਹੀ ਲੰਗਰ ਚੱਲਦਾ, ਨਾਲੇ ਪਾਣੀ ਦਾ ਪਾੜ ਪਰੇ ਹੁੰਦਾ ਹਰ ਸਾਲ।
ਹਾਂਜੀ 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 ਭਾਜੀ, ਹਰ ਸਾਲ ਹੀ ਇਸੇ ਤਰ੍ਹਾਂ ਹੀ ਲੰਗਰ ਚੱਲਦਾ, ਸਾਡੀ ਹੋਸ਼ ਤੋਂ ਪਹਿਲੋਂ ਦਾ ਚੱਲਦਾ ਭਾਜੀ। ਇਦਾਂ ਹੀ ਸਾਡੇ ਬਜ਼ੁਰਗ ਜਿਹੜੇ ਉਹ ਲੰਗਰ ਲਾਉਂਦੇ ਸੀ, ਹੁਣ ਤੇ ਬਹੁਤ ਵੱਡਾ ਵੱਡਾ ਆਕਾਰ ਹੋ ਗਿਆ ਲੰਗਰ ਦਾ, ਕਿਤੇ ਮੈਂ ਬਨਾਨਾ ਸ਼ੇਕ ਆ, ਕਿਤੇ ਕੜੀ ਚੌਲ ਆ, ਹਰ ਤਰ੍ਹਾਂ ਦਾ ਲੰਗਰ, ਪੂੜੀਆਂ, ਆਲੂ ਕੜੀ, ਸਭ ਹਰ ਤਰ੍ਹਾਂ ਦਾ ਲੰਗਰ, ਸ਼ਰਦਾਈਆਂ ਲੱਗੀਆਂ ਭਾਜੀ, ਹਰ ਤਰ੍ਹਾਂ ਦਾ ਲੰਗਰ ਲੱਗਾ ਜੀ, ਫਰੂਟ ਚਾਟ ਆ।
ਸਰ ਦੇਖੀਏ ਤੇ ਸੰਗਤ ਕਾਫੀ ਦੂਰੋਂ ਦੂਰੋਂ ਪਿੰਡਾਂ ਦੇ ਚੱਲ ਕੇ ਅੱਜ ਪਹੁੰਚਣ ਦੀ। ਮੈਂ ਕਿ ਇੱਕ ਵਾਰੀ ਕੈਮਰਾਮੈਨ ਨੂੰ ਕਹਿਣਾ ਕਿ ਫਿਰ ਵੀ ਸੰਗਤਾਂ ਨੂੰ ਦਰਸ਼ਨ ਕਰਾਏ ਜਾਣ।
ਜਿਸ ਤਰ੍ਹਾਂ ਸੰਗਤਾਂ ਪਿੰਡਾਂ ਚੋਂ, ਪੈਲੀਆਂ ਚੋਂ ਚਾ- ਤੁਰ ਕੇ, ਸੰਗਤ ਕਿੰਨੀ ਬੀਬੀਆਂ ਭੈਣਾਂ ਤੁਰ ਤੁਰ ਕੇ ਆਉਂਦੀਆਂ ਵਾ ਕਿ ਇਹਨਾਂ ਦਾ ਸੰਗਤ ਦਾ ਇਕੱਠ ਦੇਖਣ ਨੂੰ ਬਹੁਤ ਜ਼ਿਆਦਾ ਵੇਖਣ ਨੂੰ ਮਿਲਿਆ ਕਿ ਕਿੰਨਾ ਜ਼ਿਆਦਾ ਇਕੱਠ ਆ ਕਿ ਪਿੰਡ ਖੋਖਰ ਫੋਜੀਆਂ ਕੀ ਵਿਦੇਸ਼ਾਂ ਤੋਂ ਸੰਗਤਾਂ ਚੱਲ ਕੇ ਅੱਜ ਪਿੰਡ ਖੋਖਰ ਫੋਜੀਆਂ ਪਹੁੰਚ ਚੁੱਕੀ ਆ। ਆਓ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲਾਈਵ ਤਸਵੀਰਾਂ ਵਿਖਾਉਣੇ, ਨਾਲ ਹੀ ਮੌਜੂਦ ਉਹਨਾਂ ਨੇ ਵੀਰਾਂ ਨਾਲ ਗੱਲਬਾਤ ਕਰਨ ਦੇ ਆ। ਵੀਰ ਜੀ, ਜਿਹੜੇ ਸੰਗਤਾਂ ਪਿੰਡਾਂ ਸ਼ਹਿਰਾਂ ਚੋਂ ਚੱਲ ਚੱਲ ਕੇ ਆਉਂਦੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਸੰਗਤਾਂ ਦਾ ਵਿਸ਼ਵਾਸ ਹੈ, ਅਰਦਾਸਾਂ ਕਰਾਉਂਦੀਆਂ, ਉਹਨਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਤਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਚੋਂ, ਪਿੰਡਾਂ ਚੋਂ, ਹਰ ਸ਼ਹਿਰ ਚੋਂ ਇੱਥੇ ਆਉਂਦੇ ਨੇ ਭਾਜੀ। ਆਪਣਾ ਮਨੋਕਾਮਨਾ ਪੂਰੀਆਂ ਹੁੰਦੀਆਂ ਨਾ ਤਾਂ ਹੀ ਇੱਥੇ ਆਉਂਦੀਆਂ ਨੇ ਗੁਰੂ ਨਾਨਕ ਪਾਤਸ਼ਾਹ ਦੇ।
ਇਹ ਸਰ ਜੀ, ਰਾਤ ਨੂੰ ਕਿੰਨੇ ਕੁ ਵਜੇ ਨਾਲ ਜਿਹੜੇ ਬਾਬਾ ਜੀ ਸੰਗ ਲੈ ਕੇ ਇੱਥੇ ਪਹੁੰਚ ਜਾਂਦੇ ਪਿੰਡ ਖੋਖਰ ਫੋਜੀਆਂ?
ਹੁਣ ਬਾਬਾ ਜੀ ਦਸ ਗਿਆਰਾਂ ਵਜੇ ਦੇ ਵਿੱਚ ਵਿੱਚ ਬਾਬਾ ਜੀ ਨੇ ਉੱਪਰ ਜਾਣਾ ਆ ਤੇ ਸੰਗਤ ਦੀ ਇਹਦੇ ਨਾਲ ਹੀ ਵੱਡੇ ਘੁੰਮਣੀ ਜਾ ਕੇ ਅਰਮਾਨ ਕਰਨਗੇ ਬਾਬਾ ਜੀ।
ਇਹ ਸਰ ਕਿੱਥੋਂ ਸੰਗ ਸ਼ੁਰੂ ਹੁੰਦਾ ਵਾ?
ਇਹ ਸੰਗ ਭਾਜੀ ਖਡਾਲਾ ਸੈਣੀਆਂ ਹੁਸ਼ਿਆਰਪੁਰ ਤੋਂ ਸ਼ੁਰੂ ਹੁੰਦਾ ਜੀ। ਜਿੱਦਾਂ ਰਾਤ ਹਰਚੋਵਾਲ ਰਹਿੰਦਾ ਆ, ਅਗਲੀ ਰਾਤ ਵੱਡੇ ਘੁੰਮਣ ਰਹਿੰਦਾ ਆ, ਉਹ ਤੋਂ ਬਾਅਦ ਡੇਰਾ ਸਾਹਿਬ ਤੁਰ ਪੈਂਦਾ ਜੀ, ਡੇਰੇ ਬਾਬੇ ਨਾਨਕ ਜੀ।
ਇਹ ਸਰ ਕਿੰਨਾ ਕੁ ਚਿਰ ਹੋ ਗਿਆ ਸੰਗ ਚੱਲ ਇਹਨੂੰ ਹੋਏ ਨੂੰ ਕਿ ਇਹਦਾ ਪਿੰਡ ਕੋ- ਖੋ- ਅਹ ਖੋਖਰ ਫੌਜੀ ਪਹੁੰਚਦਾ ਕਿੰਨਾ ਕੁ ਚਿਰ ਹੋ ਗਿਆ ਵਾ?
ਹਾਂ ਸਰ, ਸਾਡੀ ਹੋਸ਼ ਤੋਂ ਪਹਿਲੋਂ ਦਾ ਆ, ਬਜ਼ੁਰਗਾਂ ਦੀ ਹੋਸ਼ ਤੋਂ ਵੀ ਪਹਿਲੋਂ ਦਾ ਇਹ ਚੱਲਣ ਡਿਆ। ਇਦਾਂ ਹੀ ਸੰਗਤ ਲੰਘਦੀ ਹੈ ਪਿੰਡ ਥਾਣੀ ਤੇ ਇਦਾਂ ਹੀ ਪੈਦਲ ਹੀ ਤੁਰ ਕੇ ਜਾਂਦੇ ਸਾਰੇ ਤੇ ਸ- ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਜੀ।
ਠੀਕ ਹੈ ਸਰ, ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਰ ਇਹ ਸੰਦੇਸ਼ ਦੇਣਾ ਚਾਹੁੰਦਾ, ਗੁਰੂ ਨਾਨਕ ਪਾਤਸ਼ਾਹ ਦੀ ਲੜ ਲੱਗੀਏ, ਨਸ਼ਾ ਛੱਡੀਏ, ਸਾਰਾ ਕੁਝ ਆਪਣਾ ਗੁਰੂ ਮਹਾਰਾਜ ਦੇ ਚਰਨਾਂ 'ਚ ਵਿਸ਼ਵਾਸ ਦੇ ਨਾਲ ਸਾਰਾ ਕੁਝ ਕਰੀਏ ਤੇ ਤਾਂ ਹੀ ਕੌਮ, ਸਿੱਖ ਕੌਮ ਤਾਂ ਤਰੱਕੀ ਕਰ ਸਕਦੀ ਜੀ ਸਰ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ।